ਪੰਜਾਬ ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਰਿਆਵਾਂ ਵਿੱਚ ਪਾਣੀ ਦੇ ਵਧੇ ਪੱਧਰ ਕਾਰਨ ਪ੍ਰਭਾਵਿਤ ਖੇਤਰਾਂ ਵਿੱਚ ਰਾਹਤ ਕੰਮਾਂ ਦੀ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਲੋਕਾਂ ਦੇ ਫਸਲਾਂ ਤੇ ਹੋਰ ਹੋਏ ਨੁਕਸਾਨ ਦੀ ਪੂਰੀ ਭਰਪਾਈ ਕਰੇਗਾ। ਉਹਨਾਂ ਦੱਸਿਆ ਕਿ ਫਸਲਾਂ ਦੇ ਮੁਆਵਜ਼ੇ ਲਈ ਸੁਲਤਾਨਪੁਰ ਦੇ ਭੁੱਲਰ ਤਹਿਸੀਲ ਵਿਖੇ ਵਿਸ਼ੇਸ਼ ਗਿਰਦਾਵਰੀ ਦੇ ਵੀ ਹੁਕਮ ਕੀਤੇ ਗਏ ਨੇ। ਸੁਲਤਾਨਪੁਰ ਲੋਧੀ ਦੇ ਪਿੰਡਾਂ ਵਿੱਚ ਬਿਆਸ ਦਰਿਆ ਵਿਖੇ ਪਾਣੀ ਦਾ ਪੱਧਰ ਵਧਣ ਕਾਰਨ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਮੌਕੇ ਗੱਲਬਾਤ ਕਰਦੇ ਸ਼੍ਰੀ ਗੋਇਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਲਾਕਿਆਂ ਦਾ ਤੁਸੀਂ ਮੁਆਇਨਾ ਵੀ ਕੀਤਾ ਹੈ, ਕੀ ਆਂਕਲਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਰਸਾਤਾਂ ਹਿਮਾਚਲ ਦੇ ਵਿੱਚ ਬਹੁਤ ਹੋਈਆਂ ਤੇ ਜਿਸ ਕਰਕੇ ਜਿਹੜਾ ਪਾਣੀ ਇੱਥੇ ਪੰਜਾਬ ਦੇ ਡੈਮਾਂ ਦੇ ਵਿੱਚ ਪਹੁੰਚਿਆ, ਤਾਂ ਉਸ ਦੇ ਨਾਲ ਸਥਿਤੀ ਜਿਹੜੀ ਹੈ ਦਰਿਆਵਾਂ ਦੀ, ਡੈਮ ਦੀ, ਇਹ ਸਥਿਤੀ ਹੋ ਗਈ ਕਿ ਪਾਣੀ ਓਵਰਫਲੋ ਹੋ ਗਿਆ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਇਹ ਬਾੜ੍ਹ ਦੀ ਸਥਿਤੀ ਬਣ ਗਈ। ਤੇ ਇਹ ਸਾਰੀ ਸਥਿਤੀ ਅੱਜ ਅਸੀਂ ਦੇਖ ਕੇ ਆਏ ਹਾਂ। ਮੇਰੇ ਨਾਲ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ, ਮੈਂਬਰ ਰਾਜ ਸਭਾ, ਤੇ ਸੱਜਣ ਸਿੰਘ ਜੀ ਚੀਮਾ, ਇਹ ਸਾਡੇ ਹਲਕਾ ਇੰਚਾਰਜ ਨੇ, ਡੀ ਸਾਹਿਬ, ਸਾਰਾ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਸੀ। ਸੋ ਹਾਲਤ ਦੇਖੋ, ਫਸਲਾਂ ਡੁੱਬੀਆਂ ਹੋਈਆਂ ਨੇ ਤੇ ਘਰਾਂ ਦੇ ਆਲੇ ਦੁਆਲੇ ਸਾਰੇ ਪਾਣੀ ਖੜ੍ਹਿਆ ਹੈ। ਸੋ ਬੜੀ ਹਾਲਤ ਉੱਥੇ ਜਿਹੜੀ ਹੈ ਉਹ ਮਾੜੀ ਹੈ। ਪਰ ਅਜਿਹੇ ਸਮੇਂ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ, ਸਰਕਾਰ ਕੀ ਕਰ ਸਕਦੀ ਹੈ ਆਪਣੇ ਲੋਕਾਂ ਦੇ ਲਈ, ਉਹ ਅੱਜ ਸਾਰਾ ਮੈਂ ਇੱਥੇ ਦੇਖਿਆ ਤੇ ਲੋਕਾਂ ਨੂੰ ਵੀ ਮਿਲਿਆ। ਕਿਸ਼ਤੀ ਦੇ ਵਿੱਚ ਜਾ ਕੇ ਜਿਹੜੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਸੋ ਇਹ ਦੇਖੋ, ਹਰ ਕੋਈ ਜਾਣਦਾ ਕਿ ਪਾਣੀ ਤੇ ਬਰਸਾਤ ਤੇ ਤਾਂ ਕਿਸੇ ਦਾ ਕੰਟਰੋਲ ਨਹੀਂ ਹੈ।
ਪਰ ਜੋ ਕੰਟਰੋਲ ਹੈ ਹੁਣ ਲੋਕਾਂ ਨੂੰ ਸੰਭਾਲਣ ਦਾ। ਸੋ ਲੋਕਾਂ ਨੇ ਇਸ ਚੀਜ਼ 'ਤੇ ਤਸੱਲੀ ਜ਼ਾਹਰ ਕੀਤੀ ਹੈ। ਸਾਡੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਹੈ, ਜਿੱਥੇ ਕੁਨੈਕਟੀਵਿਟੀ ਨਹੀਂ ਹੈ ਉੱਥੇ ਸਾਰੀਆਂ ਕਿਸ਼ਤੀਆਂ ਦੇ ਰਾਹੀਂ ਹਰ ਤਰ੍ਹਾਂ ਦਾ ਸਮਾਨ, ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਹੈ ਉਹ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ।
ਮੰਤਰੀ ਸਾਹਿਬ, ਕਿੰਨੇ ਏਕੜ ਜ਼ਮੀਨ ਜਿਹੜੀ ਆ ਹੜ੍ਹ ਪ੍ਰਭਾਵਿਤ ਹੋਈ ਸੁਲਤਾਨਪੁਰ ਲੋਧੀ ਹਲਕੇ ਦੀ ਤੇ ਕਪੂਰਥਲੇ ਦੀ?
ਦੇਖੋ, ਸਹੀ ਤਾਂ ਜਿਹੜਾ ਹੈ ਗਿਣਤੀ ਮਿੰਤੀ ਇਹ ਪਾਣੀ ਉਤਰਨ ਤੋਂ ਬਾਅਦ ਜਦੋਂ ਸਥਿਤੀ ਕਲੀਅਰ ਹੋਏਗੀ ਉਸ ਸਮੇਂ ਪਤਾ ਲੱਗੂਗਾ। ਬਾਕੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਬੌਪੁਰ ਆਈਲੈਂਡ ਹੈ, ਇਹਦੀ ਪੈਂਤੀ ਸੌ ਏਕੜ ਜ਼ਮੀਨ ਸੀ ਔਰ ਆਲਮੋਸਟ ਉਹ ਸਾਰੀ ਪਾਣੀ ਦੇ ਹੇਠਾਂ ਹੈਗੀ ਹੈ। ਸੋ ਬਾਕੀ ਸਾਰੀ ਅਸੀਂ ਗਿਰਦਾਵਰੀ ਕਰਾਵਾਂਗੇ, ਕੱਲੇ ਕੱਲੇ ਜਗ੍ਹਾ ਦੀ, ਕੱਲੇ ਕੱਲੇ ਇੰਚ ਇੰਚ ਜ਼ਮੀਨ ਦੀ ਅਸੀਂ ਗਿਰਦਾਵਰੀ ਕਰਾਵਾਂਗੇ। ਉਹ ਸਾਰੀ ਸਥਿਤੀ ਜਿਹੜੀ ਉਸ ਤੋਂ ਬਾਅਦ ਸਾਹਮਣੇ ਆਊਗੀ ਉਹ ਅਸੀਂ ਫਿਰ ਤੁਹਾਡੇ ਸਾਹਮਣੇ ਰੱਖਾਂਗੇ।
ਤੁਸੀਂ ਗਿਰਦਾਵਰੀ ਦੀ ਗੱਲ ਕੀਤੀ ਕਿ ਕਈ ਵਾਰ ਇੱਥੇ ਕਿਸਾਨਾਂ ਦੀ ਇਹ ਡਿਮਾਂਡ ਆ ਕਿ ਕਈਆਂ ਦੀ ਕੱਚੀ ਜ਼ਮੀਨਾਂ ਵਿੱਚ, ਕੀ ਉਹਨਾਂ ਬਾਰੇ ਵੀ ਸੋਚਿਆ ਜਾਊਗਾ, ਕਿਉਂਕਿ ਕਾਫੀ ਜ਼ਮੀਨਾਂ ਕੱਚੀਆਂ ਨੇ ਰਜਿਸਟਰੀ ਦੀਆਂ ਨੇ?
ਪਹਿਲਾਂ ਮੇਰੇ ਖਿਆਲ 'ਚ ਮੈਂ ਆਹ ਸਾਰੀ ਡਿਟੇਲ ਦੱਸ ਲਾਂ ਜਿਹੜੀ ਅਸੀਂ ਉੱਥੇ ਸਾਡੇ ਅਸੀਂ ਕਰ ਰਹੇ ਹਾਂ ਜਾਂ ਕਿਸ ਤਰ੍ਹਾਂ। ਸੋ ਅੱਜ ਜੋ ਉੱਥੇ ਲੋਕਾਂ ਨੇ ਮੈਨੂੰ ਦੱਸਿਆ, ਸਾਡੀ ਸਾਰੀ ਮੈਡੀਕਲ ਦੀਆਂ ਟੀਮਾਂ, ਸਾਡੇ ਪਸ਼ੂ ਦੇ ਜਿਹੜੇ ਡਾਕਟਰ ਨੇ ਉਹਨਾਂ ਦੀਆਂ ਟੀਮਾਂ, ਰਾਸ਼ਨ ਪਾਣੀ ਦੇ ਲਈ, ਪੀਣ ਵਾਲੇ ਪਾਣੀ ਦੇ ਪ੍ਰਬੰਧ ਦੇ ਲਈ ਬਕਾਇਦਾ ਅਸੀਂ ਸੈਕਟਰਾਂ ਦੇ ਵਿੱਚ ਵੰਡ ਕੇ ਸੈਕਟਰਾਂ ਦੇ ਵਿੱਚ ਵੰਡ ਕੇ ਸਾਡੇ ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਬੈਠੇ ਆ, ਅਸੀਂ ਉੱਥੇ ਸੈਕਟਰਾਂ 'ਚ ਵੰਡ ਕੇ ਇਕੱਲੀਆਂ ਡਿਊਟੀਆਂ ਨਹੀਂ ਲਾਈਆਂ, ਨਾਲ ਜ਼ਿੰਮੇਵਾਰੀ ਅਸੀਂ ਫਿਕਸ ਕੀਤੀ ਹੈ। ਜਿਹੜੇ ਅਫਸਰ ਦੀ ਜਿੱਥੇ ਡਿਊਟੀ ਹੈ ਕਿ ਤੁਸੀਂ ਇਸ ਸੈਕਟਰ ਦੇ ਲੋਕਾਂ ਨੂੰ ਦੇਖਣਾ, ਇੰਨੇ ਲੋਕਾਂ ਨੂੰ ਦੇਖਣਾ ਤੇ ਉਹਨਾਂ ਦੇ ਲਈ ਹਰ ਚੀਜ਼ ਦਾ ਪ੍ਰਬੰਧ ਤੁਸੀਂ ਕਰਨਾ, ਸੋ ਉਹ ਅਸੀਂ ਜ਼ਿੰਮੇਵਾਰੀ ਫਿਕਸ ਕੀਤੀ। ਤੇ ਸਾਡੇ ਡਿਪਾਰਟਮੈਂਟ ਦੇ, ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ, ਉਹ ਹਫਤਾ ਪਹਿਲਾਂ ਇੱਥੇ ਆ, ਚਾਰ ਪੰਜ ਦਿਨ ਪਹਿਲਾਂ ਆ ਕੇ ਗਏ ਆ ਇੱਥੇ। ਸਾਡੇ ਚੀਫ ਇੰਜੀਨੀਅਰ ਮਹਿੰਦੀ ਰਤਾ ਜੀ ਬੈਠੇ ਆ। ਅਸੀਂ ਚਾਰ ਐਸਸੀ, ਦਸ ਐਕਸ਼ਨ, ਵੀਹ ਐਸਡੀਓ ਤੇ ਹੋਰ ਸਾਰਾ ਅਮਲਾ ਫੈਲਾ ਇੱਥੇ ਲਾਇਆ ਹੋਇਆ। ਮਤਲਬ ਦੂਜੇ ਸ਼ਬਦਾਂ 'ਚ ਕਿ ਬੰਦੇ ਤੇ ਅਸੀਂ ਬੰਦਾ ਖੜਾ ਕੀਤਾ ਹੋਇਆ, ਤਾਂ ਕਿ ਕੋਈ ਇਹ ਮਹਿਸੂਸ ਨਾ ਕਰੇ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਹੈ। ਸੋ ਇਸ ਤਰ੍ਹਾਂ ਦੇ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ ਨੇ। ਤੇ ਬਾਕੀ ਮੈਂ ਧੰਨਵਾਦ ਕਰਦਾ ਬਾਬਾ ਸੀਚੇਵਾਲ ਜੀ ਦਾ, ਹੋਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ, ਜਿਨ੍ਹਾਂ ਨੇ ਮੈਂ ਦੇਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਵੀ ਲਾਏ ਹੋਏ ਆ, ਉੱਥੇ ਆਪਣੀਆਂ ਟਰਾਲੀਆਂ ਲੈ ਕੇ ਖੜ੍ਹੇ ਹੋਏ ਆ, ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ। ਸੋ ਮੈਂ ਇਹ ਪੰਜਾਬ ਦੀ ਸਾਡੀ ਦੀ ਇਹੀ ਸੱਭਿਅਤਾ ਹੈ, ਇਹੀ ਸਾਡੀ ਖਾਸੀਅਤ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਜਿਹਦੀ ਜਿੰਦਾ ਜਾਗਦਾ ਮਿਸਾਲ ਮੈਂ ਉੱਥੇ ਦੇਖੀ ਹੈ। ਧੁਰ ਤੋਂ ਧੁਰ ਤੱਕ ਲੰਗਰ ਲੱਗੇ ਹੋਏ ਆ। ਲੋਕਾਂ ਨੇ ਉੱਥੇ ਮੈਨੂੰ ਕਿਹਾ, ਜਿਹੜੇ ਅਸੀਂ ਖੇਤਾਂ ਦੇ ਵਿੱਚ ਜਾ ਕੇ ਆਏ ਹਾਂ, ਕਹਿੰਦੇ ਜੀ ਅਸੀਂ ਰੋਟੀ ਆਪਦੀ ਬਣਾਉਂਦੇ ਹਾਂ, ਪਰ ਸਾਡੇ ਲਈ ਲੰਗਰ ਲੋਕ ਵੀ ਲੈ ਕੇ ਆਉਂਦੇ। ਸੋ ਉੱਧਰਲੇ ਪਾਸਿਓਂ ਵੀ ਕੋਈ ਕਮੀ ਨਹੀਂ ਹੈ। ਸੋ ਸਰਕਾਰ ਨੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਆ। ਬਾਕੀ ਕਈ ਸਮੱਸਿਆਵਾਂ ਵੀ ਦੱਸੀਆਂ ਨੇ, ਉਹ 'ਤੇ ਵੀ ਅਸੀਂ ਵਿਚਾਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ, ਜਿਵੇਂ ਦੱਸਿਆ ਕਿ ਦਰਿਆ ਦੇ ਵਿੱਚ ਜੋ ਸਿਲਟ ਆਈ ਹੋਈ ਸੀ, ਹੁਣ ਦਰਿਆ ਨੇ ਰਸਤਾ ਬਦਲ ਲਿਆ, ਜਦੋਂ ਸਿਲਟ ਆ ਪਾਣੀ ਉੱਪਰ ਦੀ ਨਹੀਂ ਜਾ ਸਕਦਾ। ਉਹ ਵੀ ਕਈ ਗੱਲਾਂ ਦੱਸੀਆਂ ਨੇ, ਅਸੀਂ ਉਹਦਾ ਹੱਲ ਵੀ ਕਰਾਂਗੇ। ਅਤੇ ਸਾਨੂੰ ਕਈਆਂ ਨੇ ਕਿਹਾ ਕਿ ਕੋਈ ਪਿਛਲੀਆਂ ਗੱਲਾਂ ਦੱਸੀਆਂ ਨੇ, ਉਹ ਡੀ ਸੀ ਸਾਹਿਬ ਨੂੰ ਕਹਿ ਤਾ ਕਿ ਤੁਰੰਤ ਇਸ 'ਤੇ ਕਾਰਵਾਈ ਕਰਕੇ ਇਸ ਦੀ ਰਿਪੋਰਟ ਵੀ ਕਰਨੀ ਆ। ਸੋ ਜੋ ਵੀ ਮੇਰਾ ਕਹਿਣ ਤੋਂ ਭਾਵ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੈ, ਅਸੀਂ ਉਹਨੂੰ ਹੱਲ ਕਰਕੇ ਦੇਣਾ।
ਮੰਤਰੀ ਸਾਹਿਬ, ਕੋਈ ਵਿਸ਼ੇਸ਼ ਪੈਕੇਜ ਵੀ ਐਲਾਨ ਕੀਤਾ ਜਾਊਗਾ ਹੜ੍ਹ ਪੀੜਤਾਂ ਲਈ?
ਹੜ੍ਹ ਪੀੜਤਾਂ ਲਈ ਦੇਖੋ ਵਿਸ਼ੇਸ਼ ਪੈਕੇਜ ਇਹ ਹੈ ਕਿ ਹਰ ਤਰ੍ਹਾਂ ਦੇ ਨੁਕਸਾਨ ਦੀ ਜਿਹੜੀ ਭਰਪਾਈ ਕੀਤੀ ਜਾਊਗੀ। ਗਿਰਦਾਵਰੀਆਂ ਕਰਾ ਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅੱਜ ਮਿਲ ਕੇ ਆਇਆ। ਸੋ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਹਰ ਤਰੀਕੇ ਨਾਲ ਨਿਭਾਊਗੀ। ਹਰ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਉਹ ਅਸੀਂ ਲੋਕਾਂ ਨੂੰ ਦੇਵਾਂਗੇ, as per law, as per rule, ਉਹ ਸਾਰਾ ਮੁਆਵਜ਼ਾ ਲੋਕਾਂ ਨੂੰ ਮਿਲੇਗਾ।
ਪਾਣੀ ਪਾਣੀ ਦੀ ਕੀ ਸਥਿਤੀ ਹੈ ਜੀ? ਹੋਰ ਵਧਣ ਦੇ ਚਾਂਸ ਆ ਜਾਂ?
ਦੇਖੋ, ਪਾਣੀ ਦੀ ਸਥਿਤੀ ਤਾਂ ਭਗਵਾਨ ਜਾਣਦਾ ਹੈ, ਪਰ ਜਿਵੇਂ ਮੌਸਮ ਵਿਭਾਗ ਦੀ ਅਗਲੇ ਤਿੰਨ ਦਿਨਾਂ ਦੇ ਲਈ ਭਵਿੱਖਬਾਣੀ ਹੈ, ਤਾਂ ਉਹ ਇਹ ਹੈ ਵੀ ਪਾਣੀ ਹੁਣ ਬਰਸਾਤ ਤਿੰਨ ਦਿਨਾਂ ਦੇ ਵਿੱਚ ਘੱਟ ਆ। ਸੋ ਇਸ ਕਰਕੇ ਮੈਂ ਕਹਿ ਸਕਦਾ ਉਸ ਭਵਿੱਖਬਾਣੀ ਦੇ ਸਹਾਰੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਰਾਹਤ ਮਿਲੇਗੀ। ਦੇਖੋ, ਬਰਸਾਤਾਂ ਹੁਣ ਵੀ ਬਹੁਤ ਹੋਈਆਂ ਨੇ, ਬਰਸਾਤਾਂ ਜੋ ਦੋ ਹਜ਼ਾਰ ਤੇਈ ਦੇ ਵਿੱਚ ਹੋਈਆਂ ਸੀ ਉਸ ਹਿਸਾਬ ਨਾਲ ਹੋਈਆਂ ਨੇ, ਪਰ ਜਿਵੇਂ ਉਹ ਭਗਵਾਨ ਹੀ ਉਹੀ ਕਰਦਾ ਸਾਰਾ ਕੁਝ, ਤੇ ਉਹ ਰੁਕ ਰੁਕ ਕੇ ਹੋਈਆਂ ਨੇ, ਜਿਸ ਕਰਕੇ ਐਡਾ ਵੱਡਾ ਨੁਕਸਾਨ ਨਹੀਂ ਹੋਇਆ। ਡੈਮਾਂ ਦੇ ਵਿੱਚ ਪਾਣੀ ਵੀ ਪੂਰਾ ਆ ਗਿਆ, ਪਾਣੀ ਭਰ ਵੀ ਗਿਆ, ਸੋ ਓਡਾ ਨੁਕਸਾਨ ਨਹੀਂ ਹੋਇਆ। ਕੁਛ ਸਾਡੇ ਡਿਪਾਰਟਮੈਂਟ ਨੇ, ਸਾਡੀ ਸਰਕਾਰ ਨੇ, ਸਾਡੇ ਪ੍ਰਸ਼ਾਸਨ ਨੇ ਇਸ ਤਰੀਕੇ ਨਾਲ ਦਿਨ ਰਾਤ ਕੰਮ ਕੀਤਾ ਹੈ ਕਿ ਨੁਕਸਾਨ ਘੱਟ ਤੋਂ ਘੱਟ ਹੋਵੇ ਤੇ ਪਾਣੀ ਵੀ ਸੰਭਾਲ ਸਕੇ ਤੇ ਅਸੀਂ ਡੈਮਾਂ ਦੀ ਸੇਫਟੀ ਵੀ ਕਰ ਸਕੀਏ। ਅਸੀਂ ਸਾਰੇ ਪਹਿਲੂਆਂ ਤੇ ਵਿਚਾਰ ਕੀਤਾ, ਸਾਰੇ ਪਹਿਲੂਆਂ ਤੇ ਨਜ਼ਰ ਰੱਖ ਕੇ ਜੋ ਕੁਛ ਲੋਕਾਂ ਦੀ ਭਲਾਈ ਲਈ ਹੋ ਸਕਦਾ ਸੀ ਉਹ ਵੀ ਕੀਤਾ, ਲੋਕਾਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ ਉਹਦੇ ਲਈ ਵੀ ਯਤਨ ਕੀਤੇ ਨੇ ਤੇ ਉਹ ਸਾਰੇ ਪ੍ਰਬੰਧ ਅਸੀਂ ਕੀਤੇ।
ਮੰਤਰੀ ਸਾਹਿਬ, ਪੰਜ ਸਾਲ 'ਚ ਤੀਸਰੀ ਵਾਰ ਇਹ ਦਿੱਕਤ ਆ ਗਈ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ, ਪੱਕਾ ਹੱਲ ਕਦੋਂ ਮਿਲੂਗਾ ਲੋਕਾਂ ਨੂੰ?
ਦੇਖੋ, ਇਸ ਦੇ ਲਈ ਜਿਹੜਾ ਬੌਪਰ ਆਈਲੈਂਡ ਹੈ, ਇਹ ਤੁਹਾਨੂੰ ਵੀ ਪਤਾ ਹੈ, ਇਹ ਡਾਊਨ ਸਟਰੀਮ ਦੇ ਉੱਤੇ ਹੈ, ਬਹੁਤ ਨੀਵੀਂ ਜਗ੍ਹਾ ਦੇ ਵਿੱਚ ਵਸਿਆ। ਸੋ ਜਦੋਂ ਤਾਂ ਪਾਣੀ ਘੱਟ ਆਉਂਦਾ ਤਾਂ ਉਦੋਂ ਸਾਈਡਾਂ ਉੱਤੋਂ ਦੀ ਲੰਘ ਜਾਂਦਾ, ਜਿਹੜੀ ਦੂਜੀ ਕਰੀਕ ਹੈ ਹੁਣ ਚੌਵੀ ਦੇ ਵਿੱਚ ਲੰਘਿਆ ਹੀ ਹੈ। ਹੁਣ ਜਦੋਂ ਪਾਣੀ ਇੰਨਾ ਜ਼ਿਆਦਾ ਆ ਜਾਂਦਾ ਤਾਂ ਫਿਰ ਉੱਥੇ ਬੇਬਸੀ ਹੋ ਜਾਂਦੀ ਹੈ। ਉਹ ਜਿਸ ਤਰ੍ਹਾਂ ਜਿਵੇਂ ਕਹਿੰਦੇ ਨੇ, ਠੀਕ ਹੈ, ਪਾਣੀ ਕਿਨਾਰੇ ਖੜ੍ਹੇ ਨੇ, ਕਿਨਾਰੇ ਰਾਖੀ ਕਰ ਰਹੇ ਨੇ, ਪਰ ਜਦੋਂ ਕਿਨਾਰਿਆਂ ਦੇ ਉੱਤੋਂ ਦੀ ਪਾਣੀ ਹੁੰਦਾ ਉਹ ਵੀ ਵਿਚਾਰੇ ਗੋਡੇ ਟੇਕ ਦਿੰਦੇ ਨੇ।
ਪਰ ਪਰ ਕਿਸ-
ਸੋ ਇਸ ਤਰ੍ਹਾਂ ਦੀ ਹਾਲਤ ਹੋਈ ਹੈ।
ਸਰਕਾਰ
ਕਿਸਾਨ ਚਾਹੁੰਦੇ ਕਿ ਸਾਡਾ ਤਾਂ ਕੋਈ ਪੁਖਤਾ ਪ੍ਰਬੰਧ ਹੋਵੇ ਤਾਂ ਕਿ ਹਰ ਸਾਲ ਇਸ ਆਉਣ ਵਾਲੇ ਹੜ੍ਹ ਤੋਂ ਸਾਨੂੰ ਬਚਾਅ ਹੋ ਸਕੇ, ਤਾਂ ਕਿ ਸਾਡੀ ਹਰ ਸਾਲ ਫਸਲ ਬਰਬਾਦ ਹੋ ਜਾਂਦੀ ਆ, ਉਹਨੂੰ ਆਰਥਿਕ ਨੁਕਸਾਨ ਵੀ ਹੁੰਦਾ, ਜੀਅ ਵੀ ਜੰਤੂ ਚਲ ਜਾਂਦੇ ਆ। ਉਹਦੇ ਬਾਰੇ ਸਰਕਾਰ ਨੇ ਕੋਈ ਸੋਚਿਆ ਹੀ ਪ੍ਰਬੰਧ ਕਰਨਾ?
ਸਰਕਾਰ ਨੇ ਦੋ ਸੌ ਛਿਹੱਤਰ ਕਰੋੜ ਰੁਪਈਆ ਖਰਚ ਕੇ ਅਗਾਊਂ ਪ੍ਰਬੰਧ ਵੀ ਕੀਤੇ ਹੋਏ ਨੇ। ਜੇ ਤੁਸੀਂ ਉੱਪਰ ਨੂੰ ਚੱਲ ਜਾਓਗੇ, ਰਿਵੈਟਮੈਂਟ ਸਟੱਡ ਅਸੀਂ ਬਣਵਾਏ ਨੇ, ਜਿੱਥੇ ਆ ਡੰਗੇ ਕਹਿੰਦੇ ਆ ਉਹ ਵੀ ਅਸੀਂ ਕੀਤਾ। ਅਗਾਊਂ ਪ੍ਰਬੰਧ ਵੀ ਕੀਤੀ ਤੀ ਜਦੋਂ ਜਿਸ ਸਮੇਂ ਕੋਈ ਇਸ ਤਰ੍ਹਾਂ ਦੀ ਸਥਿਤੀ ਨਹੀਂ ਤੀ ਕੋਈ ਬਾੜ੍ਹ ਆ ਜਾਏਗੀ। ਸਰਕਾਰ ਵੱਲੋਂ ਹਰ ਸਮੇਂ ਪ੍ਰਬੰਧ ਨੇ। ਹੁਣ ਸਾਡੇ ਕੋਲੇ ਇੱਥੇ ਚਾਲੀ ਹਜ਼ਾਰ ਬੈਗ ਹੈ ਜਿਹੜਾ ਮਿੱਟੀ ਦਾ ਭਰ ਕੇ ਦਿੱਤਾ। ਨੌ ਲੱਖ ਬੈਗ ਅਸੀਂ ਖਰੀਦਿਆ ਹੋਇਆ, ਚਾਰ ਲੱਖ ਬੈਗ ਮਿੱਟੀ ਦਾ ਭਰ ਕੇ ਰੱਖਿਆ ਹੋਇਆ, ਜਿਹੜਾ ਜਿੱਥੇ ਵੀ ਕਿਤੇ ਲੋੜ ਪੈ ਜੇ ਜੀ I S ਦੇ ਉੱਤੇ ਲਾਇਆ ਹੋਇਆ ਸਾਨੇ, ਜਿੱਥੇ ਵੀ ਕਿਤੇ ਲੋੜ ਹੈ ਤੇ ਉੱਥੇ ਚੱਕ ਕੇ ਜਾ ਸਕਦੇ ਹਾਂ। ਜੰਬੋ ਬੈਗ ਅਸੀਂ ਸਾਢੇ ਪੰਜ ਸੌ ਜੰਬੋ ਬੈਗ ਇੱਥੇ ਪਿਆ। ਸੋ ਜੋ ਕੁਛ ਵੀ ਫਲੱਡ ਦੇ ਲਈ ਹੋ ਸਕਦਾ, ਫਲੱਡ ਦੀ ਰੋਕਥਾਮ ਦੇ ਲਈ ਹੋ ਸਕਦਾ, ਉਹ ਸਾਰੇ ਪ੍ਰਬੰਧ ਕੀਤੇ ਨੇ। ਤੇ ਜਿਹੜੀ ਹੁਣ ਇਹ ਨਮਿਆਨ ਦੇ ਵਿੱਚ ਹੈ, ਇਹ ਜਿਹੜਾ ਇਹ ਆਈਲੈਂਡ ਹੈ, ਤੇ ਇੱਥੇ ਆਰਜੀ ਬੰਨ ਬਣਾਏ ਹੋਏ ਨੇ ਲੋਕਾਂ ਨੇ, ਜਿਹੜੇ ਬੰਨ ਸਰਕਾਰ ਵੱਲੋਂ ਦੋਵੇਂ ਪਾਸੇ ਦਰਿਆ ਦੇ ਬੰਨੇ ਨੇ, ਉੱਥੇ ਕੋਈ ਬਰੀਚ ਨਹੀਂ ਹੋਈ, ਕਿਉਂਕਿ ਉਹਨਾਂ ਦਰਿਆਵਾਂ ਦੀ, ਉਹਨਾਂ ਕੰਢਿਆਂ ਦੀ ਜਿਹੜੀ ਮਜ਼ਬੂਤੀ ਦੇ ਨਾਲ ਅਸੀਂ ਪਹਿਰਾ ਦਿੱਤਾ ਹੋਇਆ। ਇਹ ਆਰਜੀ ਬੰਨ ਜਿਹੜੇ ਲੋਕਾਂ ਨੇ ਬਣਾਏ ਹੋਏ ਤੇ ਇਹ ਬੰਨ ਟੁੱਟੇ ਨੇ, ਇਹ ਵੀ ਪਾਣੀ ਜ਼ਿਆਦਾ ਆਉਣ ਕਰਕੇ ਟੁੱਟੇ ਨੇ, ਪਿਛਲੇ ਸਾਲ ਹੀ ਟੁੱਟੇ ਸੀ। ਸੋ ਇਸ ਤਰ੍ਹਾਂ ਦੀ ਸਥਿਤੀ ਹੈ। ਬਾਕੀ ਇੱਥੋਂ ਦੇ ਹਾਲਾਤ ਬਾਰੇ ਸਾਡੇ ਆਗੂ ਸਾਹਿਬਾਨਾਂ ਨੇ ਦੱਸਿਆ, ਇਹ ਤੇ ਅਸੀਂ ਜੋ ਵੀ ਹੁਣ ਮੇਨ ਤਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਦਰਿਆ ਦੀ ਸਫਾਈ ਕਰਾ ਦਿਓ, ਡੀਸਿਲਟ ਕਰਾ ਦਿਓ, ਉਹ ਕਈ ਗੱਲਾਂ ਦੱਸੀਆਂ ਨੇ ਤੇ ਅਸੀਂ ਸਾਰੇ ਸਾਡੇ ਅਧਿਕਾਰੀ ਨਾਲ ਨੇ ਸਾਰਾ ਨੋਟ ਕੀਤਾ ਸੀ, ਉਹ ਤੇ ਵਿਚਾਰ ਕਰਾਂਗੇ, ਸਾਰਾ ਹੱਲ ਕਰਾਂਗੇ ਅਸੀਂ ਉਸ ਚੀਜ਼ ਦਾ।
ਕਿਸਾਨ ਮੰਤਰੀ ਸਾਹਿਬ, ਕਿਸਾਨਾਂ ਦੀ ਮੰਗ ਹੈ ਕਿ ਦਰਿਆ ਡੂੰਘੇ ਕੀਤੇ ਜਾਣ, ਕਾਫੀ ਟਾਈਮ ਹੋ ਗਏ ਦਰਿਆ ਡੂੰਘੇ ਨਹੀਂ ਗਏ।
ਠੀਕ ਠੀਕ ਹੈ ਜੀ,
ਉਹੀ ਗੱਲ ਆ ਗਈ ਨਾ, ਦਰਿਆ ਡੂੰਘੇ ਤੋਂ ਮਤਲਬ ਇਹ ਹੈ ਕਿ ਜੋ ਸਿਲਟ ਆਈ ਹੋਈ ਆ ਉਹ ਸਿਲਟ ਕੱਢ ਕੇ ਤੇ ਦਰਿਆ ਦਾ ਪਾਣੀ ਅੱਗੇ ਚੱਲ ਜਾਵੇ। ਦੇਖੋ, ਕਈ ਗੱਲਾਂ ਹੁੰਦੀਆਂ ਨੇ, ਦੇਖਣਾ ਬਹੁਤ ਕੁਝ ਹੁੰਦਾ, ਸਾਰੇ ਪੰਜਾਬ ਨੂੰ ਵੀ ਬਚਾਉਣਾ ਤੇ ਨਹਿਰਾਂ 'ਚ ਵੀ ਪਾਣੀ ਦੇਣਾ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਸਾਰਾ ਕੁਝ ਅਸੀਂ ਪੂਰਾ ਸੋਚ ਵਿਚਾਰ ਕੇ, ਇਹ ਮੈਂ ਕਹਿ ਸਕਦਾ ਕਿ ਸਾਡੇ ਡਿਪਾਰਟਮੈਂਟ ਦੀ ਪੂਰੀ ਮੁਸਤੈਦੀ ਦੇ ਨਾਲ ਕੀਤਾ ਹੋਇਆ ਕੰਮ ਹੈ। ਜੇ ਇਹ ਜਿੰਨੀਆਂ ਬਰਸਾਤਾਂ ਹੋਈਆਂ ਨੇ ਤੇ ਇਹਨਾਂ ਬੜਾ ਨੁਕਸਾਨ ਕਰ ਦੇਣਾ ਸੀ, ਪਰ ਫਿਰ ਵੀ ਅਸੀਂ ਇਸ ਗੱਲ 'ਚ ਕਾਮਯਾਬ ਹੋਏ ਹਾਂ ਕਿ ਘੱਟ ਤੋਂ ਘੱਟ ਨੁਕਸਾਨ ਹੈ ਜਿਹੜਾ ਉਹ ਹੋ ਰਿਹਾ। ਠੀਕ ਹੈ, ਉਹਨਾਂ ਨਾਲ ਹਮਦਰਦੀ ਹੈ ਸਾਨੂੰ, ਜਿਹੜੇ ਲੋਕ ਦੇਖੋ ਬੈਠੇ ਆ ਉੱਥੇ, ਬੜਾ ਔਖਾ ਹੈ, ਬੱਚੇ ਬੈਠੇ ਆ, ਪਰ ਫਿਰ ਵੀ ਇੱਕ ਤਸੱਲੀ ਵੀ ਹੋਈ ਹੈ ਉਹਨਾਂ ਲੋਕਾਂ ਦਾ ਹੌਸਲਾ ਦੇਖ ਕੇ। ਉਹਨਾਂ ਨੇ ਇਸ ਗੱਲ ਦੀ ਖੁਸ਼ੀ ਜ਼ਾਹਰ ਕੀਤੀ, ਕਹਿੰਦੇ ਬੜੀ ਤਕਲੀਫ ਦੇ ਵਿੱਚ ਆ, ਪਰ ਸਾਨੂੰ ਇਸ ਚੀਜ਼ ਦੀ ਤਸੱਲੀ ਹੈ ਕਿ ਸਰਕਾਰ ਸਾਡੇ ਉੱਪਰ ਖੜੀ ਹੈ, ਸਾਡੀ ਹਰ ਗੱਲ ਦੇ ਵਿੱਚ ਖੜੀ ਹੈ, ਹਰ ਤਰ੍ਹਾਂ ਦੀ ਮਦਦ ਸਾਨੂੰ ਮਿਲ ਰਹੀ ਹੈ। ਤੇ ਕੋਈ ਇਸ ਸਟੇਜ ਤੇ ਹੀ ਕੀਤਾ ਜਾ ਸਕਦਾ। ਬਾਕੀ ਤਾਂ ਚੰਗਾ ਮਾੜਾ ਭਗਵਾਨ ਦੇ ਹੱਥ ਦੇ ਵਿੱਚ ਹੈ।
Thank you, thank you, thank you sir.